ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਉਮੀਦ ਕਰਦੇ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਇਸ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ DCU world Punjabi ਦੇ ਵਿੱਚ। ਸੋ ਮੈਂ ਹਾਂ ਪੰਜਾਬ ਦਾ ਪਹਿਲਾ DC expert, ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ ਇੱਕ ਅਜਿਹੀ ਖਬਰ ਜਿਹੜੀ ਸੁਣ ਕੇ ਤੁਸੀਂ ਕਾਫੀ ਹੈਰਾਨ ਰਹੋਗੇ। ਹੁਣ ਜਿਹੜੇ ਤਾਂ ਇਸ ਖਬਰ ਬਾਰੇ ਆਲਰੇਡੀ ਜਾਣਦੇ ਨੇ ਉਹਨਾਂ ਲਈ ਬਹੁਤ ਵਧੀਆ, ਜਿਹੜੇ ਨਹੀਂ ਜਾਣਦੇ ਉਹਨਾਂ ਭਰਾਵਾਂ ਨੂੰ ਮੈਂ ਦੱਸ ਦਵਾਂ ਕਿ Batman Brave and the Bold, ਜੋ ਕਿ DCU ਦਾ Batman ਹੋਣ ਵਾਲਾ ਹੈ, ਉਹਦੇ ਦੁਆਰਾ ਸਾਨੂੰ ਇੱਕ ਨਿਊ ਖਬਰ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ ਤਾਂ ਕਿ ਇਹੋ ਜਿਹੀ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸੋ ਚਲੋ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹੁਣ ਦੇਖੋ, Batman Brave and the Bold ਉਦੋਂ ਹੀ ਗ੍ਰੀਨ ਲਾਈਟ ਦੇ ਵਿੱਚ ਆ ਚੁੱਕੀ ਸੀ ਜਦੋਂ ਜੇਮਸ ਗਨ ਨੇ ਆਪਣੀ DCU ਦੀ ਮੌਨਸਟਰਸ ਗੋਡ ਐਂਡ ਮੌਨਸਟਰ ਸਲੇਟ ਨੂੰ ਜਿਹੜਾ ਹੈ ਉਹ ਕੱਢਿਆ ਸੀ। ਹੁਣ ਉਹਨਾਂ ਨੇ ਇੱਕ ਚੀਜ਼ ਖਾਸ ਕਹੀ ਸੀਗੀ ਕਿ ਇਸ ਦੇ ਵਿੱਚ ਜੋ Batman ਹੋਏਗਾ ਉਹ ਆਪਣੀ 30s ਦੇ ਵਿੱਚ ਹੋਏਗਾ, ਪਲੱਸ ਜੋ Batman ਹੋਏਗਾ ਉਹਦਾ ਬਾਇਓਲੋਜੀਕਲ ਸਨ ਡੇਮੀਅਨ ਵੇਨ ਸਾਨੂੰ ਇਸ ਮੂਵੀ ਦੇ ਵਿੱਚ ਐਜ਼ ਅ ਰੋਬਿਨ ਵੇਖਣ ਨੂੰ ਮਿਲ ਸਕਦਾ ਹੈ, ਐਂਡ ਬੈਟ ਫੈਮਿਲੀ we introduce ਜਿਹੜੀ ਹੈ ਇਸੇ ਹੀ ਮੂਵੀ ਦੁਆਰਾ ਹੋਏਗੀ। ਹੁਣ ਫੈਨਸ ਕਾਫੀ ਐਕਸਾਈਟਡ ਸੀ ਕਿਉਂਕਿ ਫੈਨਸ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਫਾਈਨਲੀ ਲਾਈਵ ਐਕਸ਼ਨ ਦੇ ਵਿੱਚ ਫੁੱਲ ਬੈਟ ਫੈਮਿਲੀ ਵੇਖਣ ਨੂੰ ਮਿਲੂਗੀ ਐਂਡ ਫਾਈਨਲੀ ਉਹਨਾਂ ਨੂੰ ਡੇਮੀਅਨ ਵੇਨ ਐਜ਼ ਰੋਬਿਨ ਵੇਖਣ ਨੂੰ ਮਿਲੂਗਾ, ਪਲੱਸ ਉਹਨਾਂ ਨੂੰ ਇੱਕ ਸਿਨੇਮੈਟਿਕ ਯੂਨੀਵਰਸ ਦਾ ਪਰਫੈਕਟ ਰੋਬਿਨ ਵੇਖਣ ਨੂੰ ਮਿਲੂਗਾ। ਕਾਫੀ ਸਾਰੇ ਫੈਨਸ ਅਪਸੈਟ ਵੀ ਸੀ ਕਿਉਂਕਿ ਉਹ ਲੋਕ ਚਾਹੁੰਦੇ ਸੀਗੇ ਕਿ ਰੋਬਰਟ ਪੈਟਰਸਨ ਦੇ ਜਿਹੜੇ Batman ਹੈ ਉਸ ਨੂੰ main lead character cinematic universe ਦੇ ਵਿੱਚ ਰੱਖਿਆ ਜਾਏ, ਬਟ ਜੇਮਸ ਗਨ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਕਹਿਣ ਦੇ ਅਕੋਰਡਿੰਗ ਦੋਵੇਂ Batman ਕਾਫੀ ਅਲੱਗ ਨੇ। ਮਤਲਬ ਜੋ ਮੈਟ ਰੀਵਸ ਦਾ Batman ਹੈ ਉਹ ਕਾਫੀ ਰੀਅਲਿਸਟਿਕ ਟੋਨਸ ਨੂੰ ਜਿਹੜਾ ਹੈ ਲੋਕਾਂ ਸਾਹਮਣੇ ਪੇਸ਼ ਕਰਦਾ ਹੈ, ਸਿੰਪਲੀ ਇੱਕ ਡਿਟੈਕਟਿਵ ਵਾਈਬ ਤੁਹਾਡੇ ਸਾਹਮਣੇ ਪੇਸ਼ ਕਰਦਾ ਹੈ। ਬੇਸਿਕਲੀ ਕਹਿ ਸਕਦੇ ਹੋ ਇੱਕ ਨਿਊਯਾਰਕ ਗੋਥਮ ਟਾਈਪ ਦੀ ਵਾਈਬ ਤੁਹਾਡੇ ਸਾਹਮਣੇ ਵੇਖਣ ਨੂੰ ਮਿਲਦੀ ਹੈ। ਪਰ DCU ਦਾ Batman ਇੱਕ ਫੈਂਟੈਸਟੀਕਲ Batman ਹੋਏਗਾ ਕਿਉਂਕਿ ਸਾਨੂੰ ਪਤਾ ਹੈ ਕਿ ਜੋ DCU ਹੈ ਉਹਦੇ ਵਿੱਚ ਮੈਟਾ ਹਿਊਮਨਸ ਪਹਿਲਾਂ ਤੋਂ ਐਗਜ਼ਿਸਟ ਕਰਦੇ ਆ ਰਹੇ ਨੇ। ਸੋ ਡੈਫੀਨੇਟਲੀ ਇਹ ਚੀਜ਼ ਇੱਕ ਨਿਊ DCU Batman ਲਈ, ਇੱਕ ਫੈਂਟੈਸਟੀਕਲ Batman ਲਈ ਕਾਫੀ ਵੱਡੀ ਸਾਬਤ ਹੋ ਸਕਦੀ ਹੈ। ਹੁਣ ਕੋਲ ਕਾਫੀ ਸਾਰੀ ਚੀਜ਼ਾਂ ਨੇ ਜਿਹੜੀਆਂ ਕਿ ਆਪਾਂ ਅੱਜ ਦੀ ਵੀਡੀਓ ਵਿੱਚ ਡਿਸਕਵਰ ਕਰਾਂਗੇ। ਸਭ ਤੋਂ ਪਹਿਲਾਂ ਮੈਂ ਮਾਫੀ ਚਾਹੁੰਦਾ ਹਾਂ ਕਿਉਂਕਿ ਮੈਂ ਜਿਹੜਾ ਹੈ ਵੀਡੀਓਜ਼ ਛੇਤੀ ਅਪਲੋਡ ਨਹੀਂ ਕਰ ਪਾਇਆ। ਸੋ ਫਿਲਹਾਲ ਮੈਂ ਪੂਰੀ ਕੋਸ਼ਿਸ਼ ਕਰਾਂਗਾ ਅੱਗੇ ਤੋਂ ਵੀਡੀਓ ਨੂੰ ਛੇਤੀ ਅਪਲੋਡ ਕਰਨ ਦੀ। ਸੋ ਫਿਲਹਾਲ ਆਪਾਂ ਗੱਲ ਕਰਦੇ ਹਾਂ ਕਿ Batman Brave and the Bold ਬਾਰੇ ਸਾਨੂੰ ਹੋਰ ਕੀ ਚੀਜ਼ ਪਤਾ ਨੇ। ਸੋ ਬੇਸਿਕਲੀ ਸਭ ਤੋਂ ਪਹਿਲਾਂ ਨਾ ਇੱਕ ਅਫਵਾਹਾਂ ਉੱਡ ਰਹੀਆਂ ਸੀਗੀਆਂ ਕਿ ਜੋ ਐਲਨ ਰਿਚਰਡਸਨ ਹੋਣਗੇ ਉਹੀ DCU ਦੇ Batman ਹੋਣਗੇ, ਜਦ ਕਿ ਜੇਮਸ ਗਨ ਨੇ ਕਨਫਰਮ ਕੀਤਾ ਹੈ ਕਿ ਉਹਨਾਂ ਨੂੰ ਟਾਈਮ ਜਿਹੜਾ ਹੈ ਵੇਟ ਕਰਨਾ ਪਊਗਾ ਅਸਲੀ Batman ਦੀ ਕਾਸਟਿੰਗ ਜਿਹੜੀ ਹੈ ਉਹਦੇ ਲਈ। ਐਂਡੀ ਮਰਸ਼ਡੀ ਨੇ ਵੀ ਇਹ ਚੀਜ਼ ਇੱਕ ਇੰਟਰਵਿਊ ਦੇ ਵਿੱਚ ਕਹੀ ਸੀਗੀ ਕਿ ਫੈਨਸ ਨੂੰ ਕਾਫੀ ਲੰਬਾ ਵੇਟ ਕਰਨਾ ਪਊਗਾ, ਸੋ ਕਾਫੀ ਛੇਤੀ ਹੀ ਉਹਨਾਂ ਨੂੰ ਜਿਹੜੀ ਹੈ ਇਹ ਸਕ੍ਰਿਪਟ ਜਿਹੜੀ ਹੈ ਤੁਹਾਨੂੰ ਵੇਖਣ ਨੂੰ ਮਿਲੂਗੀ, ਠੀਕ ਹੈ, ਤੁਹਾਨੂੰ ਜਾਣਕਾਰੀ ਉਹਦੇ ਬਾਰੇ ਵੇਖਣ ਨੂੰ ਮਿਲੂਗੀ। ਸੋ ਜਦੋਂ ਵੀ ਜੇਮਸ ਗਨ ਨੂੰ ਸੁਪਰਮੈਨ ਦੇ ਇੰਟਰਵਿਊ ਦੁਆਰਾ ਪੁੱਛਿਆ ਗਿਆ ਜਾਂਦਾ ਸੀ ਕਿ Batman ਤੁਹਾਡੇ DCU ਦੇ ਵਿੱਚ ਕਿਵੇਂ ਇੰਟਰੋਡਿਊਸਡ ਹੋਏਗਾ ਤੇ ਮਤਲਬ ਕੀ ਸੈਟਅਪ ਹੋਣ ਵਾਲਾ ਹੈ, ਤਾਂ ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਪਹਿਲਾਂ ਤਾਂ ਇਹ ਚੀਜ਼ ਕਹਿ ਕੇ ਟਾਲ ਦਿੰਦੇ ਸੀਗੇ ਕਿ Batman ਉਹਨਾਂ ਦੀ ਲਾਈਫ ਦਾ ਸਭ ਤੋਂ ਡਿਫੀਕਲਟ ਕਰੈਕਟਰ ਹੈ ਜਿਹਨੂੰ ਉਹ ਚੰਗੀ ਤਰੀਕੇ ਨਾਲ ਫਿਲਹਾਲ ਨਹੀਂ ਟੈਕਲ ਕਰ ਪਾ ਰਹੇ। But later on recent times ਦੇ ਵਿੱਚ ਜੇਮਸ ਗਨ ਦੇ ਅਕੋਰਡਿੰਗ Batman ਇੱਕ ਅਜਿਹਾ ਕਰੈਕਟਰ ਹੈ ਜਿਹਦੇ ਤੇ DCU ਫਿਲਹਾਲ ਆਪਣੀ ਮੇਨ ਪ੍ਰਾਇਓਰਿਟੀ ਲਿਸਟ ਦੇ ਵਿੱਚ ਰੱਖਿਆ ਹੈ। ਹੁਣ Batman ਤੇ ਵੰਡਰ ਵੂਮਨ, ਇਹ ਦੋਵਾਂ ਦੇ ਪ੍ਰੋਜੈਕਟਸ ਤੁਹਾਨੂੰ 2027 ਦੇ ਵਿੱਚ ਵੇਖਣ ਨੂੰ ਮਿਲਣਗੇ ਜਾਂ ਫਿਰ 2028 ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਹੁਣ basically Batman Brave and the Bold ਲਈ ਕਾਫੀ ਸਾਰੇ ਇੰਟਰਸਟਿੰਗ ਸਕ੍ਰਿਪਟ ਸਾਡੇ ਸਾਹਮਣੇ ਆਈਆਂ ਨੇ, ਕਿਉਂਕਿ ਜੇਮਸ ਗਨ ਨੇ ਇੱਕ ਚੀਜ਼ ਹੋਰ ਕਹੀ ਸੀ। ਜੇਮਸ ਗਨ ਨੇ ਕਿਹਾ ਸੀਗਾ ਕਿ ਸਕ੍ਰਿਪਟ ਦੇ ਵਿੱਚ ਕਾਫੀ ਸਾਰੇ ਚੇਂਜਸ ਹੋਏ ਨੇ। ਹੁਣ ਕਾਫੀ ਸਾਰੇ ਲੋਕਾਂ ਨੇ ਸਿੱਧਾ ਹੀ ਉਹਨਾਂ ਨੂੰ ਸਵਾਲ ਕੀਤਾ ਕਿ ਕਿਹੜੇ ਚੇਂਜਸ ਹੋ ਸਕਦੇ ਨੇ। ਜੇਮਸ ਗਨ ਨੇ ਇਹ ਚੀਜ਼ ਲੋਕਾਂ ਨੂੰ ਕਹੀ ਕਿ ਬੇਸਿਕਲੀ ਪੈਰੈਂਟੇਜ ਨਾਮ ਦੇ ਜਿਹੜੇ ਨੇ ਉਹ ਚੇਂਜਸ ਹੋਣਗੇ। ਸੋ ਲੋਕਾਂ ਨੂੰ ਲੱਗਿਆ ਤੇ ਲੋਕਾਂ ਨੇ ਸਵਾਲ ਪੁੱਛਿਆ ਕਿ ਡੇਮੀਅਨ ਵੇਨ ਰੋਬਿਨ, ਮੇਨ ਰੋਬਿਨ ਨਹੀਂ ਹੋਏਗਾ? ਸੋ ਉਹਨਾਂ ਨੇ ਕਿਹਾ ਕਿ ਤੁਹਾਨੂੰ ਮਤਲਬ ਵੇਟ ਕਰਨੀ ਪਊਗੀ ਐਂਡ ਡੈਫੀਨੇਟਲੀ ਤੁਹਾਨੂੰ ਸਾਰੀ ਚੀਜ਼ਾਂ ਪਤਾ ਲੱਗ ਜਾਣਗੀਆਂ। ਹੁਣ ਉਹਨਾਂ ਨੇ ਇੱਕ ਹੋਰ ਚੀਜ਼ ਕਹੀ ਸੀ, ਉਹਨਾਂ ਨੇ ਕਿਹਾ Batman ਆਪਣੀ ਪੂਰੀ ਪੈਰੈਂਟੇਜ ਦੇ ਵਿੱਚ ਅਵੇਲੇਬਲ ਹੋਏਗਾ। ਹੁਣ ਆਬਵੀਅਸਲੀ ਗੱਲ ਹੈ, ਡਿਕ ਗ੍ਰੇਸਨ ਦੇ ਟਾਈਮ ਤੇ ਉਹ ਆਪਣੀ ਪੈਰੈਂਟੇਜ ਨਹੀਂ ਵਿਖਾਉਂਦਾ। ਉਹ ਬੇਸਿਕਲੀ ਕਹਿ ਸਕਦੇ ਹੋ ਕਿ ਉਹਨੂੰ ਟ੍ਰੇਨਿੰਗ ਦਿੰਦਾ ਹੈ ਐਜ਼ ਉਹਦਾ ਮੈਂਟੋਰ, ਐਂਡ ਬਾਕੀ ਸਭ ਲਈ ਹੀ ਉਹ ਇੱਕ ਕਾਮਿਕ ਬੁੱਕ ਦੇ ਵਿੱਚ ਵੀ ਇੱਕ ਮੈਂਟੋਰ ਦੇ ਤਰੀਕੇ ਨਾਲ ਸਾਬਿਤ ਹੁੰਦਾ ਹੈ। ਪਰ ਜੇਕਰ ਆਪਾਂ ਗੱਲ ਕਰ ਰਹੇ ਡੇਮੀਅਨ ਵੇਨ ਦੀ, ਸੋ ਡੇਮੀਅਨ ਵੇਨ ਇੱਕ ਅਜਿਹਾ ਕਰੈਕਟਰ ਹੈ ਜਿਹਨੂੰ ਬਰੂਸ ਨਾ ਸਿਰਫ ਟ੍ਰੇਨਿੰਗ ਦਿੰਦਾ ਹੈ, ਬਟ ਉਸ ਨੂੰ ਇਹ ਚੀਜ਼ ਵੀ ਸਾਬਿਤ ਕਰਨਾ ਚਾਹੁੰਦਾ ਹੈ ਕਿ ਉਹ ਉਹਦਾ ਐਕਚੁਅਲ ਫਾਦਰ ਹੈ, ਐਂਡ ਉਹ ਆਖਿਰਕਾਰ ਆਪਣੇ ਆਪ ਨੂੰ ਪ੍ਰੂਫ ਕਰਨਾ ਚਾਹੁੰਦਾ ਹੈ ਕਿ ਉਹ ਆਪਣੇ ਸਨ ਨੂੰ ਫੇਲ ਨਹੀਂ ਕਰੇਗਾ। ਐਂਡ ਇਹੀ ਚੀਜ਼ ਹਿੰਟ ਕਰਦੀ ਹੈ ਕਿ ਡੇਮੀਅਨ ਵੇਨ ਤੁਹਾਡਾ ਮੇਨ ਰੋਬਿਨ ਰਹਿਣ ਵਾਲਾ ਹੈ Batman Brave and the Bold movie the. But reason ਕੀ ਹੋਏਗਾ, ਕੁਝ ਚੀਜ਼ਾਂ ਚੇਂਜ ਹੋ ਸਕਦੀਆਂ ਨੇ, ਕਿਉਂਕਿ ਜਿਹੜੇ ਕਾਮਿਕ ਬੁੱਕ ਦੇ ਵਿੱਚ ਆਪਣੀ 30s ਦੇ ਵਿੱਚ ਡੇਮੀਅਨ ਵੇਨ ਪੈਦਾ ਹੋਇਆ ਸੀ, ਹੋ ਸਕਦਾ ਹੈ ਕਿ ਥੋੜ੍ਹੀ ਲੇਟ ਡੇਮੀਅਨ ਵੇਨ ਪੈਦਾ ਹੋਏ, ਮਤਲਬ ਜਦੋਂ ਤੱਕ ਮੂਵੀ ਆਏਗੀ ਉਦੋਂ ਤੱਕ ਤਾਂ ਤੁਹਾਨੂੰ ਡੇਮੀਅਨ ਵੇਨ ਵੇਖਣ ਨੂੰ ਮਿਲੂਗਾ। ਲੀਗ ਆਫ ਅਸੈਸਨਸ ਤੇ ਥੋੜ੍ਹਾ ਜਿਹਾ ਓਰੀਜਨ ਚੇਂਜ ਹੋ ਸਕਦਾ ਹੈ ਤੇ ਰੇਸ਼ ਅਲ ਗੁਲ ਅਤੇ ਤਾਲੀਆ ਅਲ ਗੁਲ ਦੇ ਰਿਲੇਟਡ ਕੁਝ ਓਰੀਜਨ ਸਟੋਰੀਜ਼ ਨੇ ਜਿਹੜੀਆਂ ਕਿ ਅਲਟੀਮੇਟਲੀ ਇੰਟਰੋਡਿਊਸ ਕੀਤੀਆਂ ਜਾਣਗੀਆਂ Brave ਐਂਡ ਬੋਲਡ ਦੇ ਵਿੱਚ। ਹੁਣ ਜਿਸ ਤਰੀਕੇ ਨਾਲ ਸਾਨੂੰ ਲੇਆਊਟ ਮਿਲ ਰਿਹਾ ਹੈ, ਇਹ ਚੀਜ਼ ਪਤਾ ਲੱਗ ਰਹੀ ਹੈ ਕਿ Batman ਡਿਟੈਕਟਿਵ ਤਾਂ ਨਹੀਂ ਹੋਣ ਵਾਲਾ, ਉਹ ਇੱਕ ਫੈਂਟਿਸਟੀਕਲ Batman ਹੋਣ ਵਾਲਾ ਹੈ ਜਿਹੜਾ ਕਾਫੀ ਤਗੜੀ ਲੈਵਲ ਦੀ ਥ੍ਰੈਟਸ ਨਾਲ ਫਾਈਟ ਕਰ ਸਕਦਾ ਹੈ। ਹੁਣੇ ਸਾਨੂੰ ਇੱਕ ਲੇਟੈਸਟ ਨਿਊਜ਼ ਪਤਾ ਚੱਲੀ ਹੈ, ਉਹ ਚੀਜ਼ ਇਹ ਪਤਾ ਚੱਲੀ ਹੈ ਕਿ Christina Hodson, ਜਿਨ੍ਹਾਂ ਨੇ ਬੈਟਗਰਲ ਮੂਵੀ ਨੂੰ ਜਿਹੜਾ ਹੈ ਉਹ ਉਹਦੀ ਸਕ੍ਰਿਪਟ ਲਿਖੀ ਸੀ ਜਿਹੜੀ ਕਿ WB ਦੁਆਰਾ ਕੈਂਸਲ ਕੀਤੀ ਗਈ ਸੀ, ਜਿਨ੍ਹਾਂ ਨੇ ਫਲੈਸ਼ ਮੂਵੀ ਦੀ ਸਕ੍ਰਿਪਟ ਲਿਖੀ ਸੀ ਜਿਹੜੀ ਕਿ ਕਾਫੀ ਜ਼ਿਆਦਾ ਕਹਿ ਸਕਦੇ ਹੋ ਕਿ ਫਲੋਪ ਰਹੀ ਮੂਵੀ। ਉਸ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੀ ਅਜਿਹੀ ਮੂਵੀਜ਼ ਦੀ ਸਕ੍ਰਿਪਟ ਵੀ ਲਿਖੀ ਸੀਗੀ, ਠੀਕ ਹੈ, ਜਿਹੜੀਆਂ ਕਿ ਜ਼ਿਆਦਾ ਰੈਪੂਟੇਸ਼ਨ ਦੇ ਵਿੱਚ ਨਹੀਂ ਆਈਆਂ, ਮਤਲਬ ਉਹਨਾਂ ਦੀ ਰੈਪੂਟੇਸ਼ਨ ਕਾਫੀ ਜ਼ਿਆਦਾ ਵੀਕ ਰਹੀ ਹੈ। ਐਂਡ ਆਫ ਕੋਰਸ ਲੋਕ ਇਹ ਚੀਜ਼ ਤੋਂ ਕਾਫੀ ਖਫਾ ਨੇ ਕਿਉਂਕਿ Christina Hodson ਨਾਓ ਜਿਹੜੀ ਹੈ ਉਹ ਲਿਖ ਰਹੀ ਹੈ ਸਕ੍ਰਿਪਟ। ਕਿਹਦੀ ਸਕ੍ਰਿਪਟ ਲਿਖ ਰਹੀ ਹੈ? Batman Brave and the Bold ਦੀ। ਹੁਣ ਇੱਕ ਚੀਜ਼ ਤੁਹਾਡੇ ਸਾਹਮਣੇ ਪੇਸ਼ ਹੋ ਸਕਦੀ ਹੈ, ਉਹ ਚੀਜ਼ ਇਹ ਹੈ ਕਿ ਹੁਣ ਦੇਖੋ, ਕਾਫੀ ਸਾਰੇ ਲੋਕ ਇਹ ਚੀਜ਼ ਕਹਿਣਗੇ ਕਿ ਜੋ ਜੇਮਸ ਗਨ ਨੇ, ਉਹ ਕੋਈ ਗਲਤ ਡਿਸੀਜਨ ਨਹੀਂ ਲੈਣਗੇ, ਕਿਉਂਕਿ ਓਬਵੀਅਸ ਗੱਲ ਹੈ, ਉਹਨਾਂ ਦੇ ਕੋਲੋਂ ਕੰਟਰੋਲ ਸਿਰਫ 2027 ਤੱਕ ਹੀ ਰਹੇਗਾ, ਠੀਕ ਹੈ। ਹੁਣ ਉਹ ਸਾਬਿਤ ਕਰਨਾ ਚਾਹੁੰਦੇ ਨੇ ਕਿ ਆਖਿਰਕਾਰ ਉਹ DC ਲਈ ਕੁਝ ਵੀ ਕਰ ਸਕਦੇ ਨੇ। ਬੇਸਿਕਲੀ ਉਹ ਕੋਸ਼ਿਸ਼ ਕਰਨਗੇ ਛੇਤੀ ਤੋਂ ਛੇਤੀ Batman ਇੰਟਰੋਡਿਊਸ ਕੀਤਾ ਜਾਏ, ਬਟ ਉਹ ਆਪਣੀ ਸਕ੍ਰਿਪਟ 'ਤੇ ਮੇਨ ਜਿਹੜਾ ਹੈ ਫੋਕਸ ਕਰਨਗੇ। ਹੁਣ ਤੁਹਾਨੂੰ ਪਤਾ ਹੋਏਗਾ ਅਥਾਰਟੀਜ਼ ਮੂਵੀ ਦੀ ਸਕ੍ਰਿਪਟ ਚੰਗੀ ਨਹੀਂ ਸੀ ਤੇ ਉਹਨਾਂ ਨੇ ਉਸ ਨੂੰ ਗ੍ਰੀਨ ਲਾਈਟ ਨਹੀਂ ਕੀਤਾ ਤੇ ਉਸ ਨੂੰ ਕੈਂਸਲ ਕਰ ਦਿੱਤਾ, ਜੋ ਇਹ ਚੀਜ਼ ਸਾਬਿਤ ਕਰਦੀ ਹੈ ਕਿ ਫਾਈਨਲੀ ਉਹ ਸਕ੍ਰਿਪਟ ਨੂੰ ਤਵੱਜੋ ਦੇ ਰਹੇ ਨੇ, ਨਾ ਕਿ ਹਾਈਪ ਨੂੰ, ਠੀਕ ਹੈ। ਤੇ ਜਿਹਦੇ ਕਰਕੇ ਸਾਨੂੰ Batman Brave and the Bold ਛੇਤੀ ਮੂਵੀ ਵੇਖਣ ਨੂੰ ਮਿਲੇਗੀ। I think ਉਹ ਦੋਹੀਂ ਚਾਹੁੰਦੇ ਕਿ ਉਹ ਦੋ ਯੂਨੀਵਰਸਿਸ ਨੂੰ ਆਪਸ ਦੇ ਵਿੱਚ ਕੋਲੈਪਸ ਕਰਾਉਣ। ਸੋ ਮੇਬੀ 2028 ਦੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਮੂਵੀ ਵੇਖਣ ਨੂੰ ਮਿਲੇ, ਕਿਉਂਕਿ 2027 ਦੇ ਵਿੱਚ ਮੂਵੀ ਰੈਪ ਹੋ ਜਾਏਗੀ। ਫਿਲਹਾਲ 2026 ਦੇ ਵਿੱਚ ਬੇਸਿਕਲੀ ਜੇ ਗੱਲ ਕਰੀਏ ਤਾਂ ਦਾ Batman ਪਾਰਟ 2 ਜਿਹੜੀ ਹੈ ਉਹ ਫਿਲਮ ਜਿਹੜੀ ਹੈ ਪ੍ਰੋਡਕਸ਼ਨ ਹੋਏਗੀ, 2027 ਦੇ ਵਿੱਚ ਮੂਵੀ ਰਿਲੀਜ਼ ਹੋਏਗੀ। 2027 ਦੇ ਵਿੱਚ Batman Brave and the Bold movie ਜਿਹੜੀ ਹੈ ਉਹ ਡਿਵੈਲਪ ਹੋਏਗੀ ਐਂਡ then ਉਹ ਰਿਲੀਜ਼ ਹੋਏਗੀ। ਸੋ ਟੈਨਸ਼ਨ ਨਾ ਲਓ, ਫਿਊਚਰ ਕਾਫੀ ਜ਼ਿਆਦਾ ਬ੍ਰਾਈਟ ਹੈ DCU the and ਛੇਤੀ ਹੀ ਤੁਹਾਨੂੰ Batman Brave and the Bold ਦੀ ਹੋਰ ਵੀ ਅਪਡੇਟਸ ਵੇਖਣ ਨੂੰ ਮਿਲਣਗੀਆਂ। ਇੱਥੇ ਤੱਕ ਸਾਨੂੰ ਅਪਡੇਟਸ ਮਿਲ ਚੁੱਕੀਆਂ ਨੇ। ਸੋ ਚਲੋ ਗਾਇਸ, ਅੱਜ ਦੇ ਵਿੱਚ ਇੰਨਾ ਹੀ। Thank you guys for watching this video.